ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਤੁਸੀਂ ਮੈਨੂੰ ਲਾਈਵ ਦੇਖਦੇ ਆ, ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਬੂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ। ਜਿੱਦਾਂ ਮੈਂ ਤੁਹਾਨੂੰ ਕਹਿੰਦਾ ਵੀ ਹੁੰਨਾ ਆ, ਝੱਟ ਕਲਾਕਾਰਾਂ ਨੂੰ ਕਰਦਾ ਕਾਬੂ, ਝੱਟ ਕਲਾਕਾਰਾਂ ਨੂੰ ਕਰਦਾ ਕਾਬੂ, ਤੁਹਾਡਾ ਆਪਣਾ ਜ਼ਿੰਦਾਬਾਦ ਵਾਲਾ ਮੇਜਰ ਚੱਕ ਸਾਬੂ। ਅੱਜ ਮੇਰੇ ਨਾਲ ਲੈਜੈਂਡ ਸਾਡੇ ਸਟਾਰ ਭਰਾ ਰਾਜੂ ਧਾਰੀਵਾਲ ਬਾਈ ਆ ਗਏ ਆ ਜਿੰਦਾਬਾਦ ਦੇ ਸਟੂਡੀਓ 'ਚ। ਅੱਜ ਉਹਨਾਂ ਦਾ welcome ਕਰੀਏ। ਬਾਈ ਜੀ, ਜ਼ਿੰਦਾਬਾਦ ਤੇ ਤੁਹਾਡਾ welcome ਆ ਤੇ ਮੈਂ ਤੁਹਾਡਾ welcome ਕਰਦਾ।
ਸਤਿ ਸ਼੍ਰੀ ਅਕਾਲ। Jindabad Tv ਦੇਖ ਰਹੇ ਸਾਰੇ ਦੋਸਤਾਂ ਨੂੰ ਮੇਰੇ ਬੰਨੀਓ, ਤੁਹਾਡੇ ਆਪਣੇ ਰਾਜੂ ਧਾਲੀਵਾਲ ਬੰਨੀਓ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੇਜਰ ਭਾਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ। ਤੇ ਆਪਾਂ ਸੋਹਣਾ ਵਤਨ ਪੰਜਾਬ, ਕਿਉਂ ਤੁਸੀਂ ਵੀ ਸੋਹਣੇ ਵਤਨ ਪੰਜਾਬ ਚੋਂ ਤੇ ਅਸੀਂ ਵੀ ਸੋਹਣੇ ਵਤਨ ਪੰਜਾਬ ਤੋਂ, ਤੇ ਮੈਂ ਕਹੂੰਗਾ ਪੰਜਾਬ ਤੋਂ ਕਿਹੜੀ ਜਗ੍ਹਾ?
ਜੀ ਮੇਰਾ ਪਿੰਡ ਆ ਜੀ ਗੁਰੂਸਰ ਸੁਧਾਰ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਪੈਂਦਾ ਜੀ, ਰਾਏਕੋਟ ਦੇ ਕੋਲ ਜੀ।
ਕਿਆ ਬਾਤਾਂ, ਕਿਆ ਬਾਤਾਂ। ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਆ ਉਹ ਵੀ ਤੁਸੀਂ ਦੱਸਿਆ, ਜ਼ਿਲ੍ਹਾ ਕਿਹੜਾ ਆਪਣਾ?
ਲੁਧਿਆਣਾ ਜ਼ਿਲ੍ਹਾ, ਮੇਰਾ ਪਿੰਡ ਆ ਸੁਧਾਰਨੀ,
ਕਿਆ ਬਾਤਾਂ। ਤੇ ਜੱਟ ਆ ਗਿਆ ਹੁਣ ਟੋਰਾਂਟੋ ਦੇ ਵਿੱਚ ਨਹੀਂ ਹੈ।
ਕੈਨੇਡਾ ਵਿੱਚ ਬਾਜੀ ਮਾਰਨੀ।
ਕਿਆ ਬਾਤਾਂ। ਤੇ ਜਾਂ ਜੇ ਤੁਸੀਂ ਬਾਜੀ ਮਾਰ ਦੀ ਗੱਲਬਾਤ ਕੀਤੀ, ਮੈਨੂੰ ਵਧੀਆ ਲੱਗੀ ਗੱਲ। ਤੇ ਮੈਂ ਕਹੂੰਗਾ ਵੀ ਖਾਸ ਕਰਕੇ ਆਪਾਂ ਦੇਖੋ, ਜਦੋਂ ਨਾ ਜਦੋਂ ਆਪਾਂ, ਤੁਸੀਂ ਵੀ ਸਿੱਖ ਰਹੇ, ਮੈਂ ਵੀ ਸਿੱਖ ਰਿਹਾ, ਤੇ ਜਦੋਂ ਬੰਦਾ ਸ਼ੁਰੂਆਤ ਕਰਦਾ, ਸ਼ੁਰੂਆਤ ਫਿਰ ਕਦੋਂ ਹੋਈ?
ਜੀ ਬਿਲਕੁਲ ਜੀ, ਮੇਰੀ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਈ ਆ ਜੀ, ਜਦੋਂ ਮੈਂ ਜ਼ਿੰਦਗੀ ਗਾਣਾ ਕੀਤਾ ਜੀ, ਬਹੁਤ ਹੀ ਪਿਆਰਾ ਜੀ ਰੋਮਾਂਟਿਕ ਜਿਹਾ Song ਆ ਜੀ, ਉਹਦੇ ਦੋ ਬੋਲ ਜੀ।
ਹੂੰ ਹੂੰ
ਜ਼ਿੰਦਗੀ ਰੰਗ ਪਿਆਰਾਂ ਦਾ ਹੱਸ ਕੇ ਗੁਜ਼ਾਰਾਂਗੇ, ਜਿਵੇਂ ਬਾਰਾਂ ਮੌਸਮ ਨੇ ਇਹ ਮਸਤ ਬਹਾਰਾਂ ਦੇ, ਜ਼ਿੰਦਗੀ ਰੰਗ ਪਿਆਰਾਂ ਦਾ ਹੱਸ ਕੇ ਗੁਜ਼ਾਰਾਂਗੇ।
ਕਿਆ ਬਾਤਾਂ ਯਾਰ, ਕਿਆ ਬਾਤ ਹੈ। ਜੇ ਤੁਸੀਂ ਜ਼ਿੰਦਗੀ ਦੀ ਗੱਲਬਾਤ ਕੀਤੀ, ਉਹ ਤਾਂ ਵੀ ਖਾਸ ਕਰਕੇ ਧਾਰੀਵਾਲ ਬਾਈ, ਮੈਂ ਜਦੋਂ ਅੱਜ ਤੁਸੀਂ ਸਟੂਡੀਓ 'ਚ ਆਏ ਆ, ਤੁਸੀਂ ਵੀ ਮੇਰੇ ਵੱਲੋਂ ਪੂਰੀ ਜ਼ਿੰਦਗੀ ਦਾ ਸਵਾਦ ਨਾਲ ਬੰਦੇ ਆ, ਸੂਟਡ ਬੂਟਡ, ਪੂਰੀ ਟੌਰ ਸ਼ੌਰ, ਐਨਕਾਂ ਸ਼ੈਨਕਾਂ ਲਾਈਆਂ। ਅੱਜ ਮੇਰੀ ਐਨਕ ਗੱਡੀ ਵਿੱਚ ਪਈ ਹੋਈ ਆ ਤੇ ਭਾਜੀ ਨੇ ਲਾਈ ਹੋਈ। ਚਲੋ ਖੈਰ, ਜਿੰਨੇ ਵੀ ਤੁਸੀਂ ਮੈਨੂੰ ਦੇ ਦੇ, ਤੁਹਾਨੂੰ ਪਤਾ ਵੀ ਅਸੀਂ ਦੋਵੇਂ ਭਰਾ ਸ਼ੌਕੀਨ ਖੜੇ ਹੋਏ ਆ, ਤੇ ਮੈਂ ਤੁਹਾਡਾ welcome ਕਰਦਾ ਹਾਂ। ਤੇ ਖਾਸ ਕਰਕੇ ਵੀ ਫਿਰ ਜਦੋਂ ਸਫ਼ਰ ਹੋਇਆ ਸ਼ੁਰੂ, ਫਿਰ ਜਦੋਂ ਬਹੁਤ ਪਿਆਰਾ ਜਿਹਾ ਤੁਹਾਡਾ ਤੁਸੀਂ ਸ਼ੁਰੂਆਤ ਕੀਤੀ ਆ, ਅੱਜ ਤੱਕ ਕਿੰਨੀਆਂ ਕੁ ਕਹਿੰਦੇ ਹੁੰਦੇ ਆ ਕੈਸਟਾਂ ਕੱਢੀਆਂ, ਸੀਡੀਆਂ ਕੱਢੀਆਂ ਜਾਂ ਗਾਣੇ ਕੱਢੇ ਆ?
ਨਹੀਂ ਜੀ, ਮੇਰੀ ਪਹਿਲਾ ਫੁੱਲ ਐਲਬਮ ਆਈ ਸੀ ਜੀ ਫੋੜ ਦਾ ਫਰਾਟਾ ਜੀ, ਜੋ ਜਿਹਨੂੰ ਬਹੁਤ ਵਧੀਆ ਪਿਆਰ ਮਿਲਿਆ ਸੀ।
ਹਾਂ,
ਉਹਦੇ ਵਿੱਚ ਟੈਟੂ ਗਾਣਾ, ਦਨਾਲੀ ਗਾਣਾ ਜੀ, ਜ਼ਿੰਦਗੀ, ਚੇਤਕ, ਕਾਫੀ ਗਾਣੇ ਮਤਲਬ ਚੱਲੇ ਸੀ ਪਾਪੂਲਰ। ਉਸ ਤੋਂ ਬਾਅਦ ਫਿਰ ਸਿੰਗਲ ਸਿੰਗਲ ਟਰੈਕ ਜੀ।
ਸਿੰਗਲ, ਹਾਂ ਠੀਕ ਆ।
ਜੀ ਯਾਨੀ ਹੁਣ ਤੱਕ ਤਕਰੀਬਨ ਆਪਣੇ ਤੀਹ ਪੈਂਤੀ ਗਾਣੇ ਟਰੈਕ ਆਏ ਹੋਏ ਆ ਜੀ YouTube ਤੇ ਜੀ।
ਤੇ ਸਿੰਗਲ ਸਿੰਗਲ ਟਰੈਕ ਤੇ ਹੂੰ ਉਹ ਵੈਰੀ ਗੁੱਡ ਆ। ਇਹਦਾ ਮਤਲਬ ਫਿਰ ਬਹੁਤ ਕਹਿੰਦੇ ਹੁੰਦੇ ਆ ਵੀ ਲੰਮੀ ਰੇਸ ਤੇ ਘੋੜੇ ਆ ਤੇ
ਬਿਲਕੁਲ ਜੀ, ਰੁਕੇ ਨਹੀਂ ਜੀ ਆਪਾਂ, ਰੁਕੇ ਨਹੀਂ ਜੀ, ਬਸ ਜਦੋਂ ਕਹਿੰਦੇ ਤੁਰ ਪਏ ਤਾਂ ਫਿਰ ਤੁਰੇ ਜਾਂਦੇ ਆ ਜੀ।
ਰੁਕੇ ਨਹੀਂ। ਹਾਂ, ਤੇ ਖਾਸ ਕਰਕੇ ਜੇ ਆਪਣਾ ਰਾਜੂ ਭਾਜੀ ਜੇ ਗੱਲਬਾਤ ਕਰ ਲਈ ਵੀ ਅੱਜ ਤੱਕ ਕਿੰਨੇ ਕੁ ਤੁਸੀਂ ਗੀਤਕਾਰਾਂ ਦੇ ਗੀਤ ਗਾ ਚੁੱਕੇ ਆ?
ਜੀ ਜੀ ਬਿਲਕੁਲ ਜੀ, ਮੈਂ ਪੰਜ ਸੱਤ ਸਾਡੇ ਭਰਾ ਵਾ ਗੀਤਕਾਰ, ਸੈਂਟੀ ਸਿੱਧੂ ਹੋ ਗਿਆ ਜੀ, ਸਿਮਰਨ ਸੁਧਾਰ ਹੋ ਗਿਆ ਜੀ, ਫੌਜੀ ਧਾਲੀਵਾਲ ਹੋ ਗਿਆ, ਦੀਪ ਸੁਧਾਰ, ਬਿੱਲਾ ਪਨੈਚ, ਅਤੇ ਹੋਰ ਮੇਰੇ ਇੱਕ ਦੋ ਭਰਾ ਵਾ ਜੀ। ਇੱਕ ਦੋ ਕਹਿੰਦੇ ਹੁੰਦੇ ਆ ਵੀ ਕਾਫੀ ਟਾਈਮ ਹੋ ਗਿਆ ਕਰਕੇ ਜਦੋਂ ਸਟਾਰਟਿੰਗ ਹੈ ਨਾ।
ਲੰਮੀ, ਹਾਂਜੀ।
ਬਾਕੀ ਮੈਂ ਆਪਣੇ ਲਿਖੇ ਗਾਣੇ ਜ਼ਿਆਦਾ ਕਰਕੇ ਗਾਉਂਦਾ ਜੀ, ਆਪੇ ਲਿਖੇ ਜੀ।
ਕਿਆ ਬਾਤ ਆ। ਇਹਦਾ ਮਤਲਬ ਲਿਖਦੇ ਵੀ ਆ ਤੇ ਗਾਉਂਦੇ ਵੀ ਆ ਯਾਰ, ਕਿਆ ਬਾਤ ਆ।
ਬਿਲਕੁਲ ਜੀ, ਲਿਖਣ ਤੋਂ ਪਹਿਲਾਂ ਮੈਂ ਅਸਲ 'ਚ ਰਾਈਟਰ ਹੀ ਸੀਗਾ ਜੀ।
ਹੂੰ
ਮੈਂ ਉਹ 'ਤੇ ਦੋ ਲਾਈਨਾਂ ਸੁਣਾਉਣਾ ਜੀ। ਕਹਿੰਦੇ ਨਵਾਂ ਗੀਤਕਾਰ ਵੱਡੇ ਸਿੰਗਰਾਂ ਦੇ ਦਫ਼ਤਰਾਂ 'ਚ ਧੱਕੇ ਜੀ।
ਹੂੰ
ਜਦੋਂ ਆਪਾਂ ਜਾਂਦੇ ਹਾਂ ਨਾ ਜੀ, ਜਾਏ ਜਾਣ ਦੇ ਸਾਰ ਹੀ ਕਹਿੰਦੇ ਆਓ ਜੀ ਆਓ ਜੀ ਆਇਆਂ ਨੂੰ।
ਤੇ ਲਾਰੇਬਾਜ਼ ਵੀ ਹੁੰਦੇ ਆ ਵਿੱਚ ਬਹੁਤ ਸਾਡੇ ਭਰਾ, ਕਿਉਂਕਿ ਇੱਕ ਮੈਂ ਰਾਈਟਰ ਤੋਂ ਸਿੰਗਰ ਬਣਿਆ, ਉਹਦੇ ਕਰਕੇ ਮੈਂ ਉਹ ਵੀ ਜ਼ਿੰਦਗੀ ਹੰਢਾਈ ਆ ਜੀ।
ਬਿਲਕੁਲ ਜੀ ਬਿਲਕੁਲ ਬਿਲਕੁਲ।
ਕਹਿੰਦੇ ਆਓ ਜੀ ਆਓ ਜੀ ਆਇਆਂ ਨੂੰ, ਕੀ ਲਿਖਿਆ ਤੇ ਕੀ ਨਵਾਂ ਸੁਣਾਉਣਾ ਓ, ਅਸੀਂ ਨਵਾਂ ਪ੍ਰੋਜੈਕਟ ਕਰਨਾ, ਤੁਸੀਂ ਆਪਣਾ ਗੀਤ ਪਵਾਉਣਾ ਓ।
ਹੂੰ
ਜਦੋਂ ਮੈਂ ਗੀਤ ਸੁਣਾਇਆ, ਕਹਿੰਦੇ ਕੈਸਾ ਵੀ ਤੇਰੀ ਜੇਬ 'ਚ ਦੱਸ ਹੈਗਾ ਪੈਸਾ ਵੀ, ਉਹ ਗੀਤ ਉੱਤੇ ਆਊ ਪੰਦਰਾਂ ਲੱਖ ਖਰਚਾ, ਫਿਰ ਤੇਰਾ ਗੀਤ ਕਰੂ ਫੁੱਲ ਪੂਰੀ ਚਰਚਾ, ਵੀਡੀਓ ਬਣਨਾ ਨਹੀਂ ਕੋਈ ਐਸਾ ਵੈਸਾ ਵੀ, ਤੇਰੀ ਜੇਬ 'ਚ ਦੱਸ ਹੈਗਾ ਪੈਸਾ ਵੀ।
ਹੂੰ
ਉਹ ਨਵੇਂ ਬੂਟ ਲਏ ਸਾਰੇ ਘਸ ਗਏ ਨੇ ਮੇਰੇ, ਮਾਰ ਮਾਰ ਥੱਕਿਆ ਮੈਂ ਲੁਧਿਆਣੇ ਗੇੜੇ।
ਹੂੰ ਕਿਆ ਬਾਤਾਂ।
ਉਹ ਬਣਨੀ ਨਹੀਂ ਗੱਲ, ਛੱਡ ਹੁਣ ਹੈਂਡ, ਚੜ੍ਹ ਛੇਤੀ ਗੱਡੀ ਚੱਲ ਸੁਧਾਰ ਪਿੰਡ ਜੀ। ਫਿਰ ਆ ਕੇ ਫਿਰ ਮੈਂ ਸੁਨੀਲ ਬਾਰਮੀ ਨਾਲ ਸਲਾਹ ਕੀਤੀ ਜੀ, ਸਾਡੇ ਮਿਊਜ਼ਿਕ ਡਾਇਰੈਕਟਰ ਸਾਹਿਬ ਨਾਲ, ਤੇ ਉਹ ਕਹਿੰਦੇ ਰਾਜੂ, ਕਹਿੰਦੇ ਤੇਰੀ ਆਵਾਜ਼ ਵਧੀਆ, ਚੱਕ ਦੇ ਫੱਟੇ, ਰੱਬ ਦਾ ਨਾਮ ਲੈ ਕੇ ਜੀ ਫਿਰ ਦੱਬ ਤੇ।
ਹੂੰ ਅੱਛਾ ਜੀ, ਬੱਲੇ ਬੱਲੇ।
ਹਾਂਜੀ ਦੱਬ
ਤੇ ਇੱਕ ਗੱਲ ਪੱਕੀ ਆ, ਤੁਹਾਡੀ ਗੱਲ ਮੈਂ ਫਿਰ ਵਿੱਚ ਰੋਕਦਾ ਵੀ, ਇੱਕ ਗੱਲ ਪੱਕੀ ਹੋ ਗਈ ਆ ਵੀ ਇਹ ਜਿੱਦਾਂ ਮੈਂ ਕਹਿੰਦਾ ਹੁੰਦਾ ਵੀ ਚੜ੍ਹਦੇ ਸੂਰਜ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਨੇ, ਆਖਣ ਵਾਲੀ ਗੱਲ ਸਿਆਣੇ ਕਹਿੰਦੇ ਹੁੰਦੇ ਨੇ।
ਜੀ, ਬਿਲਕੁਲ ਬਿਲਕੁਲ
ਤੇ ਤੁਸੀਂ ਰਾਜੂ ਵੀਰੇ ਬੱਲੇ ਬੱਲੇ ਕਰਾਤੀ ਆ, ਤੇ ਖਾਸ ਕਰਕੇ ਸੱਤ ਸਮੁੰਦਰੋਂ ਪਾਰ ਤੁਸੀਂ ਸਾਡੇ ਸੋਹਣੇ ਵਤਨ, ਸਾਡੇ ਮੈਂ ਇਹਨੂੰ ਪੰਜਾਬ ਹੀ ਕਹਿੰਦਾ ਹੁੰਦਾ, ਪਿੰਡ ਸਾਡਾ ਬਰੈਂਪਟਨ ਆ, ਤੁਸੀਂ ਟੋਰਾਂਟੋ ਚ ਆਏ ਆ, ਅਸੀਂ ਤੁਹਾਡਾ welcome ਕਰਦਾ।
ਜੀ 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 ਬਿਲਕੁਲ ਜੀ ਬਿਲਕੁਲ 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 ਜੀ ਜੀ।
ਇੱਥੇ ਕਿੰਨੇ ਕੁ ਚਿਰ ਹੋ ਗਿਆ ਆਇਆਂ ਨੂੰ?
ਇੱਥੇ ਜੀ ਤਕਰੀਬਨ ਮੈਨੂੰ ਦੋ ਸਾਲ ਹੋ ਗਏ ਜੀ।
ਹੂੰ ਅੱਛਾ, ਦੋ ਸਾਲ ਹੋ ਗਏ।
ਹਾਂਜੀ ਹਾਂਜੀ
ਤੇ ਇੱਥੇ ਫਿਰ ਕੋਈ ਗਾਣਾ ਗੁਣਾ ਨਵਾਂ ਕਰ ਰਹੇ ਆ?
ਹਾਂਜੀ ਬਿਲਕੁਲ ਜੀ। ਹੁਣ ਮੇਰਾ ਰੁਤਬੇ ਗਾਣਾ ਆ ਰਿਹਾ ਜੀ, ਤੇ ਧੌਣ ਚਕੀਲੇ ਵਾਲਾ ਆ ਰਿਹਾ ਜੀ, ਇੱਕ ਦੋ ਹੋਰ ਗਾਣੇ ਆ ਜੀ ਟਰੈਕ ਸਾਡੇ ਮਨਪ੍ਰੀਤ ਵਾਰਸਾ ਮਿਊਜ਼ਿਕ ਡਾਇਰੈਕਟਰ, ਉਹਨਾਂ ਦੇ ਮਿਊਜ਼ਿਕ 'ਚੋਂ ਆ ਰਹੇ ਆ ਜੀ।
ਠੀਕ ਠੀਕ ਹੈ ਜੀ, ਹਾਂ, ਕਿਆ ਬਾਤ, ਰਾਵਣ ਦੀ ਗੱਲ ਵੀ ਤੁਸੀਂ ਵਧੀਆ ਲੱਗੀ ਗੱਲ ਤੇ।
ਇੱਕ ਰਾਵਣ ਤੇ ਵੀ ਮੈਂ ਕੀਤਾ ਜੀ, ਕਿਉਂਕਿ ਉਹ ਯੋਧਾ ਹੋਇਆ ਜੀ, ਉਹਨਾਂ ਦੇ ਬਾਰੇ ਵੀ ਦੋ ਬੋਲ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਮੇਰੇ ਹੁਣ ਮੈਂ ਇੱਕ ਹੀ ਥੋੜ੍ਹਾ ਜਿਹਾ ਲੇਟ ਹੋ ਗਿਆ, ਅਗਲੇ ਦੁਸਹਿਰੇ ਵੇਲੇ ਮੈਂ ਰਿਲੀਜ਼ ਕਰੂੰਗਾ ਜੀ ਗਾਣਾ।
ਕਰੋ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਲਈ ਅਸੀਂ ਸ਼ੁਭ ਇੱਛਾਵਾਂ ਕਰ ਰਹੇ ਹਾਂ। ਤੇ ਖਾਸ ਕਰਕੇ ਜੇ ਮੈਂ ਆਪਣੀ ਗੱਲ ਕਰ ਦਵਾਂ, ਇੱਕ ਤੁਹਾਡਾ ਪਿਆਰਾ ਜਿਹਾ ਗਾਣਾ ਸਰਦਾਰੀ, ਉਹ ਮੇਰਾ ਬਹੁਤ ਹੀ ਦਿਲ ਦੇ ਲਾਗੇ, ਤੇ ਖਾਸ ਕਰਕੇ ਜ਼ਿੰਦਾਬਾਦ ਨੂੰ ਟੀਵੀ ਨੂੰ ਜਿਹਨੇ ਤੁਸੀਂ ਅੱਜ ਮੈਨੂੰ ਲਾਈਵ ਦੇਖਦੇ ਆ ਨਾ, ਤੇ ਇਹਨਾਂ ਨੂੰ ਵੀ ਪਤਾ ਹੋਇਆ ਆ, ਇਹਨਾਂ ਨੂੰ ਪਤਾ ਹੈ ਵੀ Jindabad Tv ਤੇ ਵੀ ਤੁਹਾਡਾ ਗਾਣਾ ਚੱਲਦਾ, ਤੇ ਰੇਡੀਓ ਤੇ ਖਾਸ ਕਰਕੇ ਵੀ ਲਾਈਦਾ ਆ।
ਜੀ ਬਿਲਕੁਲ ਬਿਲਕੁਲ
ਤੇ ਮੈਂ ਕਹੂੰਗਾ ਉਹਦੇ ਦੋ ਬੋਲ ਜੇ ਮਾਈਂਡ ਨਹੀਂ ਕਰਦੇ।
ਜੀ ਬਿਲਕੁਲ। ਅਕਸਰ ਭਾਜੀ ਨਾਲ ਜਦੋਂ ਗੱਲ ਹੁੰਦੀ ਹੈ ਸਰਦਾਰੀ ਗਾਣਾ ਬਹੁਤ ਪਿਆਰ ਮਿਲਦਾ, ਭਾਜੀ ਬਹੁਤ ਪਿਆਰ ਕਰਦੇ ਆ, ਕਿਉਂਕਿ ਇਹਨਾਂ ਦੀ ਵੀ ਲਾਈਫ ਇੱਦਾਂ ਜੀ, ਛੇ ਮਹੀਨੇ ਇੰਡੀਆ, ਛੇ ਮਹੀਨੇ ਕੈਨੇਡਾ। ਕਿਉਂਕਿ ਸ਼ੌਂਕੀ ਜਿਹੜੇ ਜੱਟ ਹੁੰਦੇ ਆ ਸਾਡੇ ਭਰਾ, ਸ਼ੌਂਕੀ ਸਰਦਾਰ ਜੀ, ਉਹ ਅਕਸਰ ਇਹ ਚੀਜ਼ਾਂ ਆਨੰਦ ਮਾਣਦੇ ਆ ਵੀ ਕਹਿੰਦੇ ਹੁੰਦੇ ਆ ਵੀ ਆਪਣੇ ਵਤਨ ਵੀ ਜਾਓ, ਆਓ ਵਤਨ ਜਾਓ, ਘੁੰਮਣ ਦੇ ਸ਼ੌਕੀਨ ਹੁੰਦੇ ਆ ਨਾ, ਜਿਵੇਂ ਕਹਿੰਦੇ ਹੁੰਦੇ ਆ ਭਾਜੀ ਦੀ ਟੌਰ ਦੇਖ ਕੇ ਹੈਂ, ਕਿਉਂਕਿ ਐਨਰਜੀ ਡਰਿੰਕ ਆ ਜੀ।
ਬਿਲਕੁਲ ਬਿਲਕੁਲ, <laughs> ਤੁਹਾਡੇ ਨਾਲ ਹੀ ਆ।
ਮੈਂ ਭਾਜੀ ਨੂੰ ਅਕਸਰ ਕਹਿੰਦਾ ਹੁੰਦਾ ਵੀ ਤੁਹਾਨੂੰ ਦੇਖ ਕੇ ਮੇਰੀ ਰੂਹ ਤੇ ਖੁਰਾਕ ਹੋ ਤੁਸੀਂ, ਮੈਂ ਵੀ ਜਿੰਦਾ ਦਿਲ ਇਨਸਾਨ ਜਿਹਾ ਹੀ ਆ ਜੀ, ਉੱਦਾਂ ਮਤਲਬ ਹੋ ਜਾਂਦਾ ਨੇ।
ਬਿਲਕੁਲ ਬਿਲਕੁਲ।
ਉਹਦੇ ਬੋਲ ਸੀਗੇ ਜੀ, ਓ ਕਦੇ ਤੂੰ ਕੈਨੇਡਾ ਕਦੇ ਹੁੰਨਾ ਹੈ ਪੰਜਾਬ ਵੇ, ਐਡਾ ਵੱਡਾ ਤੇਰਾ ਕਿਹੜਾ ਚੱਲਦਾ ਵਪਾਰ ਵੇ, ਦਿਲ ਕਰੇ ਸੋਨੇ ਦੀਆਂ ਝਾਂਜਰਾਂ ਮੈਂ ਪਾਵਾਂ, ਕਹਿਣ ਲੱਗੀ ਸੋਚਾਂ ਸੌ ਵਾਰੀ ਮੁੰਡਿਆ, ਜੱਟੀ ਦੀ ਤਮੰਨਾ ਜੇ ਤੂੰ ਪੂਰੀ ਕਰ ਦੇ, ਫੇਰ ਤੇਰੀ ਮੰਨਾਂ ਸਰਦਾਰੀ ਮੁੰਡਿਆ।
ਹੂੰ ਆਹ
ਉਹ ਕੀ ਕਹਿੰਦਾ ਜੀ, ਓ ਲਾਡਾਂ ਨਾਲ ਬਾਪੂ ਜੀ ਨੇ ਸਾਨੂੰ ਬਿੱਲੋ ਪਾਲਿਆ, ਮੋੜਾਂ ਉੱਤੇ ਖੜ ਕੇ ਨੀ ਟਾਈਮ ਅਸੀਂ ਗਾਲਿਆ, ਜਾਣਦਾ ਵਰਲਡ ਸਾਡੇ ਕਾਰੋਬਾਰ ਨੂੰ, ਚੱਲਦੀ ਆ ਤਾਂ ਹੀ ਸਰਦਾਰੀ ਬੱਲੀਏ।
ਹੂੰ ਹੂੰ
ਸੋਨੇ ਸੂਨੇ ਵਾਲੀ ਗੱਲ ਕੀ ਕਰਦੀ ਜੱਟ, ਹੀਰੇ ਚ ਜੜਾ ਦੂ ਤੈਨੂੰ ਸਾਰੀ ਬੱਲੀਏ।
ਕਿਆ ਬਾਤ,
ਸੋਨੇ ਸੂਨੇ ਵਾਲੀ ਗੱਲ ਕੀ ਕਰਦੀ, ਮੁੰਡਾ ਹੀਰੇ ਚ ਜੜਾ ਦੂ ਤੈਨੂੰ ਸਾਰੀ ਬੱਲੀਏ।
ਕਿਆ ਬਾਤਾਂ ਯਾਰ, ਕਿਆ ਬਾਤਾਂ, ਕਿਆ ਬਾਤਾਂ।
Thank you
ਇੱਕ ਮੇਰੇ ਮਨ ਦੇ ਵਿੱਚ ਬਲਬਲਾ ਜ਼ਰੂਰ ਆਇਆ, ਤੇ ਖਾਸ ਕਰਕੇ ਜਿਹੜਾ ਇਹ ਗਾਣਾ ਕਿਸ ਮਹਾਨ ਕਲਮ ਨੇ ਲਿਖਿਆ?
ਜੀ। ਜੀ, ਇਹ ਜੀ ਮੇਰੀ ਆਪਣੀ ਕਲਮ ਦਾ ਹੀ ਆ ਜੀ।
ਇਹਦਾ ਮਤਲਬ ਫਿਰ ਤਾਂ ਤੁਸੀਂ ਫਿਰ ਮੈਨੂੰ ਤਾਂ ਕਰ ਦਿੱਤਾ ਕੰਮ, ਇਹਦਾ ਪਤਾ ਲੱਗਦਾ ਇਹਨੂੰ ਕਹਿੰਦੇ ਆ ਵੀ ਗੱਲਾਂ ਬਾਤਾਂ ਚੱਲ ਰਹੀਆਂ ਤੇ ਮਿਊਜ਼ਿਕ ਕਿਸੇ ਦਾ ਸੀ।
ਜੀ। ਇਹਦੇ ਵਿੱਚ ਮਿਊਜ਼ਿਕ ਸੀਗਾ ਜੀ ਸਾਈਨ ਵੀਰਾ ਤੇ ਸਾਡਾ ਮਨਪ੍ਰੀਤ ਵਾਰਸ, ਇਹਨਾਂ ਨੇ ਬਣਾਇਆ ਸੀ।
ਕਿਆ ਬਾਤ ਹੈ ਜੇ ਮਨਪ੍ਰੀਤ ਵਾਰਸ
ਇਹ ਜੇ ਜੇ ਸੀ ਡੀ ਯੂਨੀਵਰਸਲ ਦੇ ਵਿੱਚ ਆਇਆ ਸੀ। ਸਾਡੇ ਪ੍ਰਮੋਟਰ ਸੀ ਸੁੱਖੀ ਧਾਲੀਵਾਲ, ਰਿੰਪਲ ਝੱਜ, ਪਰਮਜੀਤ ਚੀਮਾ ਜੀ, ਚੰਦ ਧਾਲੀਵਾਲ ਜੀ।
ਓ ਤੇ ਖਾਸ ਕਰਕੇ ਜੇ ਤੁਸੀਂ ਮਨਪ੍ਰੀਤ ਵਾਰਸ ਭਾਜੀ ਦੀ ਗੱਲ ਕਰਦੇ ਆ, ਉਹ ਵੀ ਬਹੁਤ ਹੀ ਪਿਆਰੇ ਸਾਡੇ ਮਿੱਤਰ ਆ, ਸਾਡੇ ਭਰਾ ਆ। ਉਹਨਾਂ ਦੀ ਆਵਾਜ਼ ਵਿੱਚ ਵੀ ਪੂਰਾ ਕਹਿੰਦੇ ਹੁੰਦੇ ਆ ਪੂਰਾ, ਉਹਨਾਂ ਨੇ ਵੀ ਕਹਿੰਦੇ ਉਸਤਾਦਾਂ ਦੀਆਂ ਨਾ ਮਾਰਾਂ ਖਾਧੀਆਂ ਹੋਈਆਂ, ਮਿਊਜ਼ਿਕ ਉਹਨਾਂ ਦਾ ਹੈਗਾ ਹੈਗਾ, ਪਰ ਉਹਨਾਂ ਦੀ ਜਿਹੜੀ ਆਵਾਜ਼ ਆ ਉਹ ਵੀ ਆਪਾਂ ਬੜੇ ਫੈਨ ਆ।
ਜੀ ਬਿਲਕੁਲ ਬਿਲਕੁਲ
ਇੱਕ ਦਿਨ ਮੈਂ ਕਹੂੰਗਾ ਵੀ ਖਾਸ ਕਰਕੇ ਉਹ ਵੀ ਕਹਿ ਦੇਣਾ ਉਹਨਾਂ ਨੂੰ ਵੀ ਸਟੂਡੀਓ 'ਚ ਲੈ ਕੇ ਆਈਏ, ਉਹਨਾਂ ਨਾਲ ਵੀ ਗੱਲਾਂ ਲੌੜੀਆਂ ਲੰਮੀਆਂ ਚੌੜੀਆਂ ਜ਼ਰੂਰ ਕਰਾਂਗੇ।
ਬਿਲਕੁਲ ਬਿਲਕੁਲ ਜ਼ਰੂਰ ਜੀ।
ਹੂੰ ਤੇ ਮੈਂ ਕਹੂੰਗਾ ਵੀ ਜਾਂਦੇ ਜਾਂਦੇ ਕਿਉਂ ਟਾਈਮ ਆਲਮੋਸਟ ਭੱਜਾ ਜਾ ਰਿਹਾ ਤੇ ਟਾਈਮ ਆ ਤੁਹਾਨੂੰ ਵੀ ਪਤਾ, ਤੁਹਾਡੇ ਕੋਲ ਵੀ ਉਹਨਾਂ ਸਾਡੇ ਕੋਲ ਵੀ। ਤੁਸੀਂ ਪਹਿਲਾਂ ਤਾਂ ਮੈਂ ਤੁਹਾਡਾ ਐਪਰੀਸ਼ੀਏਟ ਕਰੂੰਗਾ, ਤੁਸੀਂ ਇੰਨੇ ਬਿਜ਼ੀ ਸਕੇਜੂਲ ਦੇ ਵਿੱਚ Jindabad ਦੇ ਸਟੂਡੀਓ 'ਚ ਆਏ ਆ, ਮੈਂ ਤੁਹਾਡਾ welcome ਕਰੂੰਗਾ, ਸਤਿਕਾਰ ਕਰੂੰਗਾ। ਤੇ ਇੱਕ ਵਾਰੀ ਜਾਂਦੇ ਜਾਂਦੇ ਆਪਣੇ ਵੱਲੋਂ Jindabad ਦੇ ਟੀਵੀ ਔਰ ਜਿੰਨੇ ਸਾਨੂੰ ਲਾਈਵ ਦੇਖ ਰਹੇ ਆ ਉਹਨਾਂ ਲਈ ਇੱਕ ਵਾਰੀ ਆਪਣਾ ਪਿਆਰਾ ਜਿਹਾ ਮੈਸੇਜ
ਜੀ ਬਿਲਕੁਲ ਬਿਲਕੁਲ ਜੀ। ਉਸ ਤੋਂ ਪਹਿਲਾਂ ਭਾਜੀ ਇੱਕ ਮੈਂ ਛੋਟੀ ਜਿਹੀ ਇੱਕ Song ਆ ਜੀ ਮੇਰਾ ਜੋ ਕਬੱਡੀ ਤੇ ਆ ਜੀ, ਤਿੰਨ ਸੌ ਪੈਂਹਠ ਡੋਟ ਕਾਮ ਸਾਡੇ ਪ੍ਰਦੀਪ ਵੀਰ ਹੋਣਾ ਨੇ ਰਿਲੀਜ਼ ਕੀਤਾ ਜੀ।
ਆਉਣ ਦਿਓ।
ਕਹਿੰਦੇ ਹੁੰਦੇ ਆ ਵੀ ਮੈਨੂੰ ਮੈਂ ਆਪਾਂ ਆਪਾਂ ਵੀ ਖੁਦ ਖੇਡਦੇ ਰਹੇ ਹਾਂ ਜੀ ਕਬੱਡੀ।
ਓ ਠੀਕ ਹੈ,
ਉਹ ਰੈਫਰੀਆਂ ਤੇ ਸੀਗਾ ਜੀ।
ਅੱਛਾ ਜੀ,
ਭਾਜੀ ਕਹਿੰਦੇ ਯਾਰ ਵੀ ਕਬੱਡੀ ਖਿਡਾਰੀਆਂ ਤੇ ਬਹੁਤ ਗਾਣੇ ਆ ਰਾਜੂ, ਰੈਫਰੀ ਤੇ ਨਹੀਂ ਕੋਈ ਆਇਆ।
ਹੂੰ
ਕਹਿੰਦੇ ਰੈਫਰੀ ਤੇ, ਕਿਉਂਕਿ ਰੈਫਰੀ ਦਾ ਫੈਸਲਾ ਸਦਾ ਅਟਲ ਹੁੰਦਾ ਉਹਦੇ ਉਹਦੇ ਦੋ ਬੋਲ ਸੁਣਾਉਣਾ ਜੀ।
ਅਰੇ ਬਿਲਕੁਲ, ਹੂੰ
ਹੋ ਜਾਫੀ ਹੋਵੇ ਕੈੜਾ ਰੇਡਰ ਦਾ ਸਾ ਤੋੜ ਦਵੇ, ਉਹ ਪੁੱਤ ਬਗਾਨਾ ਫੜ ਕੇ ਬਿੱਲੋ ਧੌਣ ਮਰੋੜ ਦਵੇ।
ਹੂੰ
ਉਹ ਵਿੱਚ ਖਾੜੇ ਦੇ ਭਿੜਨਾ, ਉਹ ਵਿੱਚ ਖਾੜੇ ਦੇ ਭਿੜਨਾ ਸਾਨਾਂ ਦਾ ਜੋ ਮੱਲ ਹੁੰਦਾ, ਉਹ ਰੈਫਰੀ ਹੱਥੋਂ ਕੀਤਾ ਫੈਸਲਾ ਸਦਾ ਅਟਲ ਹੁੰਦਾ, ਉਹ ਰੈਫਰੀ ਹੱਥੋਂ ਕੀਤਾ ਫੈਸਲਾ ਸਦਾ ਅਟਲ ਹੁੰਦਾ।
ਹੂੰ
ਹੋ
ਕਿਆ ਬਾਤਾਂ ਯਾਰ, ਕਿਆ ਬਾਤਾਂ ਭਾਜੀ, ਦਿਲ ਕਰਦਾ ਵੀ ਇਹ ਹੁਣ ਇਹ ਤੇ ਗੱਲ ਵੀ ਉਹੀ ਆ ਗੱਲਾਂ ਬਾਤਾਂ। ਦੇਖੋ ਜਿਹੜੀ ਕਬੱਡੀ ਦੀ ਗੱਲਬਾਤ ਕਰਦੀ ਆ, ਮੈਂ ਤਾਂ ਫਿਰ ਉਹੀ ਗੱਲ ਕਹਿਣਾ ਉਹਨਾਂ ਵੀ ਸਾਨੂੰ ਸਿਹਤ ਨਾਲ ਪ੍ਰੀਤਾਂ, ਸਾਨੂੰ ਸਿਹਤ ਨਾਲ ਪ੍ਰੀਤਾਂ ਤੇ ਫਿੱਟ ਰੱਖੀਏ ਤਬੀਤਾਂ, ਗੇਮਾਂ ਸਾਰੀਆਂ ਦੇ ਜਾਣਦਿਆਂ ਦਾ।
ਜੀ ਬਿਲਕੁਲ ਜੀ।
ਤੇ ਅੱਜ ਤੱਕ ਮਿੱਤਰਾਂ ਨੇ ਨਹੀਂ ਉਹ ਕੀਤੀ ਆ ਕਿਸੇ ਦੀ ਪਰਵਾਹ, ਤੇ ਪਰਵਾਹ ਕਰਨੀ ਵੀ ਨਹੀਂ ਚਾਹੀਦੀ। ਤੇ ਮੈਂ ਫਿਰ ਤੁਹਾਡਾ ਇੱਕ ਵਾਰੀ welcome ਕਰੂੰਗਾ। ਇੱਕ ਵਾਰੀ ਜਾਂਦੇ ਜਾਂਦੇ Jindabad ਦੇ ਜਿਹਨੇ ਸਾਨੂੰ ਲਾਈਵ ਦੇ ਦੇ ਉਹਨਾਂ ਲਈ ਇੱਕ ਮੈਸੇਜ ਦੇ ਦਿਓ।
ਜੀ ਦੋਸਤੋ, Jindabad ਕਹਿੰਦੇ ਹੁੰਦੇ ਆ, Jindabad ਇੱਕ ਬਹੁਤ ਹੀ ਵਧੀਆ ਕਹਿੰਦੇ ਹੁੰਦੇ ਆ, ਜਿਵੇਂ ਆਪਾਂ ਕਹਿੰਦੇ ਆ ਜੀ ਆਪਾਂ ਭਗਤ ਸਿੰਘ ਨੂੰ Jindabad, ਉਹ ਗੱਲ ਆ ਜਦੋਂ ਭਾਜੀ ਦਾ ਨਾਂ ਹੀ ਸੁਣਦੇ ਆ ਕਹਿੰਦੇ ਉਦੋਂ ਹੀ ਇੱਕ ਜੋਸ਼ ਆ ਜਾਂਦਾ ਜੀ।
ਹੂੰ
ਬਾਕੀ ਭਾਜੀ ਬਹੁਤ ਵਧੀਆ ਇਨਸਾਨ ਆ, ਇਹਨਾਂ ਬਾਰੇ ਮੈਂ ਦੋ ਸ਼ਬਦ ਕਹਿਣਾ ਚਾਹੁੰਦਾ ਜੀ। ਬਹੁਤ ਹੀ ਗੁੱਡ ਨੇਕ ਦਿਲ ਇਨਸਾਨ ਜੀ। ਸੋ ਇਹਨਾਂ ਨੂੰ ਜਦੋਂ ਮੈਂ ਮਿਲਿਆ ਤਾਂ ਮੈਨੂੰ ਆਪਣੇ ਆਪ ਨੂੰ ਲੱਗਿਆ ਵੀ ਯਾਰ ਗੱਲਬਾਤ ਹੈ ਜੀ, ਤੇ ਖੜਨ ਵਾਲੇ ਇਨਸਾਨ ਆ ਜੀ। ਸੋ ਇੱਕ ਹੋਰ ਆ ਜੀ, ਮੇਰੀ ਕੁਛ ਭਰਾਵਾਂ ਨੂੰ ਬੇਨਤੀ ਆ ਵੀ ਪੰਜਾਬ ਵਾਲਿਆਂ ਨੂੰ ਜੀ, ਕਿਉਂਕਿ ਆਪਾਂ ਦੇਖਦੇ ਆ ਵੀ ਹਾਲਾਤ ਪੰਜਾਬ ਦੇ ਕਿੱਦਾਂ ਹਨਾ ਜੀ।
ਹੂੰ ਬਿਲਕੁਲ, ਹਾਂਜੀ
ਤੇ ਇੱਕ ਤਾਂ ਵੀਰੇ ਪਾਣੀਆਂ ਦੀ ਥੋੜ੍ਹੀ ਜਿਹੀ ਕੇਅਰ ਕਰਿਆ ਕਰੋ, ਇੱਕ ਆਪਣੇ ਰੁੱਖ ਆ ਹਨਾ, ਉਹਨਾਂ ਦਾ ਥੋੜ੍ਹਾ ਜਿਹਾ ਖਿਆਲ ਕਰਿਆ ਕਰੋ, ਜਿਵੇਂ ਆ ਅੱਗ ਲਾ ਦਿੰਦੇ ਆ, ਜਿਵੇਂ ਹੁਣ ਪਰਾਲੀ ਦੀ ਗੱਲਬਾਤ ਆ, ਉਹਨਾਂ ਨੂੰ ਮੈਂ ਇਹੀ ਸੁਣਾ ਵੀ ਇਹ ਚੀਜ਼ਾਂ ਸਾਂਭਣੀਆਂ ਤੇ ਸਾਂਭੋ ਜ਼ਰੂਰ।
ਹਾਂਜੀ, ਹੂੰ ਹਾਂ ਪਰਾਲੀ, ਹਾਂਜੀ ਬਿਲਕੁਲ। ਹੂੰ
ਤੇ ਬਸ ਇੰਨੀ ਕੁ ਸਾਨੂੰ ਇਜਾਜ਼ਤ ਦਿਓ ਜਾਂਦੇ ਜਾਂਦੇ ਜੀ।
ਤੇ ਮੈਂ ਤੁਹਾਡੇ ਤੋਂ ਇਜਾਜ਼ਤ ਲਊਂਗਾ। Thank you so ਮੱਚ, ਇੰਨੇ ਬਿਜੀ ਸਕੇਜੂਲ ਦੇ ਵਿੱਚ ਤੁਸੀਂ ਜਿੰਦਾਬਾਦ ਦੇ ਸਟੂਡੀਓ 'ਚ ਆਏ ਆ।
ਜੀ ਜੀ
ਹੋਰ ਕਿਸੇ ਗੱਲਾਂ ਬਾਤਾਂ ਵੀ ਆਪਾਂ ਤੁਹਾਡੇ ਨਾਲ ਹੋਰ ਕਿਉਂ ਖਾਸ ਕਰਕੇ ਹੀ ਮੈਂ ਜੇ ਉਸ ਮਾਤਾ ਸਰਸਵਤੀ ਦੇ ਚਰਨਾਂ 'ਚ ਬੇਨਤੀ ਕਰੂੰਗਾ, ਤੁਹਾਡੇ ਕੰਠ ਦੇ ਵਿੱਚ ਮਾਤਾ ਸਰਸਵਤੀ ਦਾ ਵਾਸਾ ਆ, ਤੇ ਮੈਂ ਤੁਹਾਡੇ ਤੋਂ ਇਜਾਜ਼ਤ ਲਊਂਗਾ। ਤੁਸੀਂ ਬੀਜੀ ਸਕੇਜੂਲ ਜਿੰਦਾਬਾਦ ਦੇ ਸਟੂਡੀਓ 'ਚ ਆਏ ਆ, ਮੈਂ ਫਿਰ ਤੁਹਾਡਾ ਧੰਨਵਾਦ ਕਰਦਾ।
ਜੀ ਜੀ,
Thank you so ਮੱਚ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।
ਸਤਿ ਸ੍ਰੀ ਅਕਾਲ। ਤੇ ਮੈਂ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਕਰਦਾ ਤੇ ਇੱਥੇ ਹੀ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਲਊਂਗਾ ਤੇ welcome ਵੀ ਕਹੂੰਗਾ, ਤੇ ਕਿਸੇ ਹੋਰ ਸਟਾਰ ਦੇ ਨਾਲ ਬਹੁਤ ਜਲਦ ਮਿਲਣ ਦੀ ਆਸ ਦੇ ਵਿੱਚ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਖੁਸ਼ ਰਹੋ, ਆਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਧੰਨਵਾਦ।